ਹਾਂਜੀ ਐਮਐਲਏ ਸਾਹਿਬ, ਇੱਥੇ ਪਹੁੰਚੇ ਹੋ, ਮੀਟਿੰਗ ਕੀਤੀ ਗਈ ਹੈ, ਕੀ
ਅੱਜ ਵਿਧਾਨ ਸਭਾ ਹਲਕਾ ਪੂਰਬੀ ਦਾ ਜਿਹੜਾ ਵਾਰਡ ਨੰਬਰ ਇਹ 28 ਪੈਂਦਾ ਵਾ ਤੇ ਜਿੱਥੋਂ ਸਾਡੇ ਕੌਂਸਲਰ ਨੇ ਅਮਰਜੀਤ ਸਿੰਘ ਜੀ ਤੇ ਆ ਸਾਰੀ ਚੰਡੀਗੜ੍ਹ ਰੋਡ ਦੀ ਜਿਹੜੀ ਮਾਰਕੀਟ ਹੈ, ਇਹ ਸਾਰੇ ਹੀ ਇਕੱਠੇ ਹੋਏ ਨੇ। ਤੇ ਸਾਡੇ ਇੱਥੇ ਗੋਗਨਾ ਫਰਨੀਚਰ ਵਾਲੇ ਸ਼੍ਰੀ ਸੁਭਾਸ਼ ਗੋਗਨਾ ਜੀ ਤੇ ਸਾਡੇ ਚੇਅਰਮੈਨ ਬਣੇ ਨੇ ਹੁਣੇ ਹੁਣੇ ਸ਼੍ਰੀ ਕੇਸ਼ਵ ਵਰਮਾ ਜੀ ਤੇ ਔਰ ਸਾਰੇ ਸਤਿਕਾਰਯੋਗ ਸਾਥੀ ਸਾਡੇ ਰਜੇਸ਼ ਪਿੰਕਾ ਜੀ, ਗਿਫਟੀ ਜੀ, ਹੋਰ ਸਾਰੇ ਸਤਿਕਾਰਯੋਗ ਸਾਥੀ ਇਕੱਠੇ ਹੋਏ ਨੇ, ਕਿਉਂਕਿ ਇੱਥੇ ਜਿਹੜੀ ਇਸ ਏਰੀਏ ਦੀ ਕੁਝ ਸਮੱਸਿਆ ਸੀਗੀਆਂ ਤੇ ਇਹ ਉਹਨਾਂ ਨੇ ਧਿਆਨ 'ਚ ਲਿਆਂਦੀਆਂ ਨੇ ਤੇ ਉਹਦੇ ਵਾਸਤੇ ਸਾਰੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ। ਤੇ ਜਿਹੜਾ ਚੰਡੀਗੜ੍ਹ ਰੋਡ ਦੀ ਜਿਹੜੀ ਸਮੱਸਿਆ ਸੀ, ਉਹ ਵੀ ਅਸੀਂ ਅੱਜ ਸਵੇਰ ਤੋਂ ਸ਼ਾਮ ਤੱਕ, ਸਵੇਰ ਤੋਂ ਲੱਗੇ ਹੋਏ ਹਾਂ। ਐਸਡੀਐਮ ਮੈਡਮ ਵੀ ਨਾਲ ਸੀਗੇ। ਅੱਜ ਜਿਹੜਾ ਨੈਸ਼ਨਲ ਹਾਈਵੇ ਦਿੱਲੀ ਵਾਲਾ, ਉੱਥੇ ਸਵੇਰ ਤੋਂ ਵਿਜ਼ਿਟ ਕਰ ਰਹੇ ਹਾਂ ਤੇ ਜਿਹੜੀਆਂ ਸਾਰਾ ਪ੍ਰਸ਼ਾਸਨ ਬੁਲਾਇਆ ਹੋਇਆ ਸੀਗਾ ਤੇ ਇੱਧਰ ਵਾਲਾ ਜਿਹੜਾ ਚੰਡੀਗੜ੍ਹ ਰੋਡ ਦਾ, ਮਤਲਬ ਕਿ ਨੈਸ਼ਨਲ ਹਾਈਵੇ ਦਾ ਪ੍ਰਸ਼ਾਸਨ ਅਲੱਗ ਹੈ, ਉਹ ਵੀ ਅਗਲੇ ਹਫਤੇ 'ਚ, 2-4 ਦਿਨ 'ਚ ਬੁਲਾ ਰਹੇ ਹਾਂ, ਇਹਦਾ ਵੀ ਮਸਲਾ ਹੱਲ ਕਰ ਰਹੇ ਹਾਂ। ਤੇ ਕਹਿਣ ਦਾ ਮਤਲਬ ਆਮ ਆਦਮੀ ਪਾਰਟੀ ਦਾ ਇੱਕੋ ਮਕਸਦ, ਜੋ ਆਮ ਆਦਮੀ ਕਹਿੰਦਾ, ਆਮ ਆਦਮੀ ਦੀਆਂ ਉਮੀਦਾਂ ਪੂਰੀਆਂ ਕਰਨੀਆਂ, ਆਮ ਆਦਮੀ ਦੇ ਮੁਤਾਬਕ ਕੰਮ ਕਰਨੇ ਤੇ ਸਾਡਾ ਮੁੱਢਲਾ ਫਰਜ਼ ਆ, ਕਿਉਂਕਿ ਅਸੀਂ ਸਾਰੇ ਸੇਵਾਦਾਰ ਇਹਨਾਂ ਦੇ ਔਰ ਇਹਨਾਂ ਦੇ ਜਿਹੜੇ ਵੀ ਦਿੱਕਤਾਂ ਹੈਗੀਆਂ ਉਹ ਦੂਰ ਇਕੱਠੇ ਹੋ ਕੇ ਕਰਾਂਗੇ ਅਸੀਂ ਸਾਰੇ। ਤੇ ਔਰ ਬਹੁਤ ਖੁਸ਼ੀ ਵਾਲੀ ਗੱਲ ਆ ਤੇ ਅੱਜ ਸਾਡੇ ਮਾਰਕੀਟ ਜਿਹੜੀ ਐਸੋਸੀਏਸ਼ਨ ਆ ਜਿਹੜੀ ਚੰਡੀਗੜ੍ਹ ਰੋਡ ਦੀ, ਸਾਡੇ ਸ਼੍ਰੀ ਸੁਭਾਸ਼ ਗੋਗਨਾ ਜੀ ਇਹਦੇ ਪ੍ਰਧਾਨ ਨੇ ਤੇ ਉਹ ਅੱਜ ਸਾਰੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਦੇ ਨਾਲ ਸ਼ਾਮਲ ਹੋਏ ਨੇ। ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਔਰ ਧੰਨਵਾਦ ਵੀ ਕਰਦੇ ਆ। ਤੇ ਔਰ ਜਿੰਨੇ ਵੀ ਸਾਥੀ ਅੱਜ ਆਮ ਆਦਮੀ ਪਾਰਟੀ ਨਾਲ ਜੁੜੇ ਨੇ ਤੇ ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ, ਸਾਰਿਆਂ ਦਾ ਧੰਨਵਾਦ ਕਰਦੇ ਆ। ਤੇ ਕਿਉਂਕਿ ਅੱਜ ਸਾਰੇ ਹੀ ਜਾਣਦੇ ਨੇ ਔਰ 74 ਸਾਲ ਦਾ ਪਿਛਲੇ ਨੇ ਸਿਸਟਮ ਖਰਾਬ ਕੀਤਾ, ਜਿਨ੍ਹਾਂ ਨੇ ਸਰਕਾਰਾਂ ਚਲਾਈਆਂ। ਆਮ ਆਦਮੀ ਪਾਰਟੀ ਜਦੋਂ ਦੀ ਸਰਕਾਰ ਆਈ, ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਰਹਿਨੁਮਾਈ 'ਚ ਔਰ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਔਰ ਉਹਨਾਂ ਦੀ ਜਿਹੜੀ ਸੋਚ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਪੰਜਾਬ ਰੰਗਲਾ ਤਾਂ ਹੀ ਬਣ ਸਕਦਾ ਜੇ ਹਰ ਆਮ ਆਦਮੀ ਖੁਸ਼ ਹੋਊਗਾ, ਹਰ ਆਮ ਆਦਮੀ ਦੀ ਤਰੱਕੀ ਹੋਊਗੀ। ਆਮ ਆਦਮੀ ਦੀ ਖੁਸ਼ ਤੇ ਆਮ ਆਦਮੀ ਦੀ ਤਰੱਕੀ ਤਾਂ ਹੋਊਗੀ ਜੇ ਉਹਨੂੰ ਦਵਾਈ, ਪੜ੍ਹਾਈ, ਰੁਜ਼ਗਾਰ ਮਿਲੂਗਾ। ਤੇ ਉਹਦੇ ਵਾਸਤੇ ਅੱਜ ਆਮ ਆਦਮੀ ਪਾਰਟੀ ਸਰਕਾਰ ਲੱਗੀ ਹੋਈ ਆ ਔਰ 3.5 ਸਾਲ 'ਚ ਰਿਕਾਰਡ ਤੋੜ ਕੰਮ ਅੱਜ ਪੰਜਾਬ 'ਚ ਹੋਏ ਨੇ ਤੇ ਵਿਧਾਨ ਸਭਾ ਹਲਕਾ ਪੂਰਬੀ 'ਚ ਅੱਜ 300 ਕਰੋੜ ਤੋਂ ਉੱਪਰ ਅੱਜ ਕੰਮ ਚੱਲ ਰਹੇ ਨੇ। ਸਭ ਤੋਂ ਵੱਡਾ ਕੰਮ ਜਿਹੜਾ ਮਤਲਬ ਕਿ ਪੂਰੇ ਸ਼ਹਿਰ ਦਾ ਕੂੜਾ ਲਿਆ ਕੇ ਪੁਰਾਣੇ ਪਿਛਲਿਆਂ ਨੇ ਤੇ ਜਿਹੜੇ ਕਹਿੰਦੇ ਸੀ ਵਿਕਾਸ ਕੀਤਾ, ਉਹਨਾਂ ਨੇ ਸਾਡੇ ਸਿਰ ਦੇ ਉੱਤੇ ਲਾਤਾ ਤੇ ਅੱਜ 128 ਕਰੋੜ ਦਾ ਕੰਮ ਚੱਲ ਰਿਹਾ ਵਾ ਤੇ ਸਾਲ ਸਮਝ ਲਓ ਸਵਾ ਸਾਲ ਦੇ ਵਿੱਚ ਉਹ ਕੂੜੇ ਦਾ ਡੰਪ ਖਤਮ ਹੋ ਕੇ ਤੇ ਜਿਹੜੀ ਇੱਥੇ ਸਮੈਲ ਆਉਂਦੀ ਆ ਜਾਂ ਬਿਮਾਰੀਆਂ ਫੈਲ ਰਹੀਆਂ ਤੇ ਜਿਹੜੀ ਬਦਬੂ ਆਉਂਦੀ ਹੈ ਉਹ ਖਤਮ ਹੋਊਗੀ ਤੇ ਉੱਥੇ ਵਧੀਆ ਹੋਰ ਪ੍ਰੋਜੈਕਟ ਮਤਲਬ ਕਿ ਨੌਜਵਾਨਾਂ ਵਾਸਤੇ ਲੈ ਕੇ ਆਵਾਂਗੇ। ਤੇ ਇਸ ਤੋਂ ਇਲਾਵਾ ਇਸ ਇਲਾਕੇ ਵਿੱਚ ਅੱਜ ਆਮ ਆਦਮੀ ਕਲੀਨਿਕਾਂ, ਮਤਲਬ ਕਿ ਹਸਪੀਟਲ ਦੀ ਗੱਲ ਕਰਦੇ ਹਾਂ, ਸਕੂਲਾਂ ਦੀ ਗੱਲ ਕਰਦੇ ਹਾਂ ਤੇ ਅੱਜ ਹਰ ਵਾਰਡ 'ਚ, ਹਰ ਮੁਹੱਲੇ 'ਚ, ਹਰ ਗਲੀ 'ਚ ਕੰਮ ਚੱਲ ਰਿਹਾ ਤੇ ਇਹ ਸਾਰੀ ਹੀ ਇਹ ਸੰਗਤਾਂ ਦੀ ਦੇਣ ਆ, ਸੰਗਤਾਂ ਦੇ ਆਸ਼ੀਰਵਾਦ ਨਾਲ ਚੱਲ ਰਿਹਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਇਹਨਾਂ ਦੇ ਸਵੇਰ ਤੋਂ ਸ਼ਾਮ ਤੱਕ ਹਰ ਆਮ ਆਦਮੀ ਟੈਕਸ ਦਿੰਦਾ ਵਾ, ਉਹ ਟੈਕਸਾਂ ਦੇ ਪੈਸੇ ਸਰਕਾਰ ਕੋਲੇ ਆ ਤੇ ਸਾਡੀ ਡਿਊਟੀ ਆ ਉਹ ਪੈਸੇ ਇਕੱਠੇ ਕਰਕੇ ਬਲਕਿ ਕਰਪਸ਼ਨ ਤੋਂ ਰਹਿਤ ਕਰਕੇ ਤੇ ਲੋਕਾਂ ਦੇ ਦਵਾਈ ਵਾਸਤੇ ਲਾਉਣੇ, ਲੋਕਾਂ ਦੇ ਪੜ੍ਹਾਈ ਵਾਸਤੇ, ਲੋਕਾਂ ਦੇ ਰੁਜ਼ਗਾਰ ਵਾਸਤੇ, ਲੋਕਾਂ ਦੇ ਸੜਕਾਂ ਵਾਸਤੇ, ਸੀਵਰੇਜ ਸਿਸਟਮ ਕਈ ਸਹੀ ਕਰਨ ਵਾਸਤੇ ਉਹ ਲਾਉਣੇ ਤੇ ਉਹ ਅਸੀਂ ਲਾ ਰਹੇ ਹਾਂ ਤੇ ਇਹਨਾਂ ਦੀ ਉਮੀਦਾਂ ਹਰ ਪੂਰੀਆਂ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਇਲਾਕੇ ਵਿੱਚ ਸਾਡੇ ਐਮਐਲਏ ਸਾਹਿਬ ਸਰਦਾਰ ਦਲਜੀਤ ਸਿੰਘ ਜੀ ਭੋਲਾ ਜੀ ਆਮ ਆਦਮੀ ਪਾਰਟੀ ਤੋਂ ਸਾਡੇ ਦਰਮਿਆਨ ਪਹੁੰਚੇ ਨੇ। ਇਹਨਾਂ ਦੇ ਪਹੁੰਚਣ ਤੇ ਮੈਂ ਆਪਣੇ ਇਲਾਕਾ ਨਿਵਾਸੀਆਂ ਵੱਲੋਂ ਤੇ ਆਪਣੇ ਵੱਲੋਂ ਜੀ ਆਇਆਂ ਆਖਦਾ ਹਾਂ ਔਰ ਜੋ ਸਮੱਸਿਆਵਾਂ ਸਾਡੇ ਇਲਾਕੇ ਦੀਆਂ ਸੀਗੀਆਂ ਉਹ ਗਰੇਵਾਲ ਸਾਹਿਬ ਦੇ ਨਿਗਾਹ ਕਰਾਈਆਂ ਨੇ ਔਰ ਇਹਨਾਂ ਸਾਨੂੰ ਵਾਅਦਾ ਕੀਤਾ ਵਾ ਕਿ ਕੋਈ ਚੰਦ ਹੀ ਦਿਨਾਂ ਦੇ ਵਿੱਚ ਇਹ ਸਾਡਾ ਕੰਮ ਕੀਤਾ ਜਾਊਗਾ। ਜਦ ਦੇ ਗਰੇਵਾਲ ਸਾਹਿਬ ਸਾਡੇ ਇਲਾਕੇ ਦੇ ਵਿੱਚ ਆਏ ਨੇ, ਤਕਰੀਬਨ 80-85% ਲੋਕਾਂ ਦੇ ਮਸਲੇ ਹੱਲ ਹੋ ਚੁੱਕੇ ਨੇ। ਜੋ ਮਾੜੇ ਮੋਟੇ ਰਹਿੰਦੇ ਨੇ ਉਹ ਵੀ ਕਹਿੰਦੇ ਹੱਲ ਹੋ ਜਾਣਗੇ। ਜੋ ਸਾਡੇ ਚੰਡੀਗੜ੍ਹ ਰੋਡ ਦੀ ਪਾਣੀ ਦੀ ਸਮੱਸਿਆ ਸੀ ਜਾਂ ਸਾਡੇ ਬੇਅੰਤਪੁਰੇ ਦੀ, ਹਰਗੋਬਿੰਦਪੁਰੇ ਦੀ ਸੀਵਰੇਜ ਪ੍ਰਣਾਲੀ ਦੀ ਸਮੱਸਿਆ ਸੀ, ਉਹ ਇਹਨਾਂ ਦੀ ਨਿਗਾਹ ਦੇ ਵਿੱਚ ਕਰਾ ਦਿੱਤੀ ਗਈ ਹੈ। ਉਹਨਾਂ ਨੇ ਸਾਨੂੰ ਬਹੁਤ ਤਗੜੇ ਮਨ ਦੇ ਨਾਲ ਸਾਨੂੰ ਆਸ਼ੀਰਵਾਦ ਦਿੱਤਾ ਹੈ ਕਿ ਇਹ ਜਲਦੀ ਤੋਂ ਜਲਦੀ ਹੱਲ ਕੀਤਾ ਜਾਏਗਾ। ਇਸ ਲਈ ਮੈਂ ਆਮ ਸਾਰੇ ਆਪਣੇ ਇਲਾਕਾ ਨਿਵਾਸੀਆਂ ਨੂੰ ਇਹ ਆਸ਼ਵਾਸਨ ਦਿੰਦਾ ਆਪਣੇ ਇਲਾਕਾ ਨਿਵਾਸੀਆਂ ਵੱਲੋਂ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਤਨ ਮਨ ਧਨ ਦੇ ਨਾਲ ਚੱਲਾਂਗੇ ਤੇ ਅਗਲੀ ਸਰਕਾਰ ਵੀ ਅਸੀਂ ਆਮ ਆਦਮੀ ਪਾਰਟੀ ਦੀ ਲੈ ਕੇ ਆਵਾਂਗੇ। ਦਲਜੀਤ ਸਿੰਘ ਗਰੇਵਾਲ ਜਿੰਦਾਬਾਦ। ਦਲਜੀਤ ਸਿੰਘ ਜੀ ਗਰੇਵਾਲ ਜਿੰਦਾਬਾਦ। ਆਮ ਆਦਮੀ ਪਾਰਟੀ
ਜਿੰਦਾਬਾਦ। ਇਹ ਤੁਹਾਡੀ ਜੁਆਇਨਿੰਗ ਕਰਾਈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਮੇਰੇ ਤਾਂ ਘਰ ਦੇਖੋ, ਮੈਨੂੰ ਤਾਂ ਐਂ ਲੱਗਿਆ ਜਿੱਦਾਂ ਕੀੜੀ ਘਰ ਨਾਲ ਰਹਿਣ ਆ ਗਏ ਹੁੰਦੇ ਨੇ। ਮੈਂ ਤਾਂ ਭਗਵਾਨ ਕ੍ਰਿਸ਼ਨ ਦੇ ਰੂਪ ਦੇ ਵਿੱਚ ਹੀ ਇਹਨਾਂ ਨੂੰ ਵੇਖਦਾ ਹਾਂ। ਔਰ ਜੋ ਅਸੀਂ ਸਾਡੇ ਜਿਹੜੇ ਸੁਦਾਮੇ ਵਰਗੇ ਬੰਦੇ ਹੈਗੇ ਨੇ, ਅਸੀਂ ਤਾਂ ਆਪਣੀਆਂ ਸਮੱਸਿਆਵਾਂ, ਆਪਣੇ ਦੁੱਖ ਹੀ ਜਾ ਕੇ ਦੱਸਣੇ ਨੇ, ਹੱਲ ਤਾਂ ਸਾਰੇ ਇਹਨਾਂ ਨੇ ਕਰਨੇ ਨੇ। ਇਹ ਸਰਕਾਰ 'ਤੇ ਸਾਨੂੰ ਭਰੋਸਾ ਹੈਗਾ ਅਤੇ ਸਾਨੂੰ ਉਮੀਦ ਆ ਵੀ ਸਾਡੇ ਕੰਮ ਜਿਹੜੇ ਆ ਪਹਿਲ ਦੇ ਆਧਾਰ 'ਤੇ ਹੋਣਗੇ। ਸਾਡੇ ਗਿਫਟੀ ਭਾਜੀ ਸਾਡੇ ਇਸ ਇਲਾਕੇ ਦੀ ਦੇਖੋ ਕਾਫੀ ਦੇਖ ਰੇਖ ਕਰਦੇ ਰਹੇ ਨੇ ਔਰ ਪ੍ਰਦੀਪ ਜੀ ਸਾਡੇ ਵੀ ਅੱਗੇ ਹੋ ਕੇ ਚੱਲਦੇ ਨੇ ਔਰ ਸਾਡੇ NKH ਤੋਂ ਸਾਡੇ ਭਾਈ ਸਾਹਿਬ ਆਏ ਨੇ, ਅਮਰਜੀਤ ਜੀ ਕੌਂਸਲਰ ਸਾਹਿਬ ਜਿਹੜੇ ਹੈਗੇ ਆ, ਰਜੇਸ਼ ਪਿੰਕਾ ਜੀ, ਅਮਰਜੀਤ ਕੌਂਸਲਰ ਜੀ ਦੇ ਬਹੁਤ ਜਜ਼ਬਾ ਭਰਿਆ ਹੋਇਆ।
ਪ੍ਰਦੀਪ ਜੀ, ਸਾਡੇ ਪ੍ਰਦੀਪ ਜੀ, ਤੁਹਾਡੇ ਅਮਰਜੀਤ ਸਿੰਘ ਕੌਂਸਲਰ, ਅਮਰਜੀਤ ਸਿੰਘ ਕੌਂਸਲਰ, ਰਜੇਸ਼ ਪਿੰਕਾ ਜੀ ਸਾਡੇ।
ਕਿਤੇ ਮਾੜੇ ਮੋਟੇ ਕਿਤੇ ਉਲਾਂਭੇ ਆ, ਕਿਤੇ ਸਾਡੀ ਗੱਲ ਦਾ ਗੁੱਸਾ ਹੀ ਨਾ ਕਰ ਜਾਣ, ਇਸ ਲਈ ਸਾਡੀ ਨਾ ਕਹੀ ਸੁਣੀ ਮਾਫ ਕਰਨਾ ਜੀ।
ਮੈਡਮ, ਇੱਕ ਨਾ ਜਿਹੜਾ ਇਹਦੇ ਆਪਣੇ ਸਮਰਾਲਾ ਚੌਕ ਤੋਂ ਚੰਡੀਗੜ੍ਹ ਨੂੰ ਜਾਂਦੇ ਆਪਾਂ।
ਜੈ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਅੱਜ ਸਾਡੇ ਬੜੇ ਹੀ ਸਤਿਕਾਰਯੋਗ MLA ਦਲਜੀਤ ਸਿੰਘ ਭੋਲਾ ਜੀ ਇੱਥੇ ਆਏ ਨੇ ਔਰ ਲੋਕਾਂ ਦੇ ਸਾਰੇ ਹਲਕਾ ਨਿਵਾਸੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਸੀ, ਉਹ ਸਾਰੀਆਂ ਸੁਣੀਆਂ ਅਤੇ ਉਹਨਾਂ ਦਾ ਹੱਲ ਕਰਨ ਦਾ ਇਹਨਾਂ ਨੇ ਵਾਅਦਾ ਕੀਤਾ ਔਰ ਇਹ ਜਲਦੀ ਤੋਂ ਜਲਦੀ ਉਹਨਾਂ ਦੇ ਸਾਰੇ ਹੱਲ ਕਰਾਉਣਗੇ।
ਇੱਧਰ ਵੀ ਉਹੀ ਪ੍ਰੋਬਲਮ ਆ ਸਾਰੀ, ਇੱਕ ਤਾਂ ਬਰਸਾਤੀ ਪਾਣੀ ਵਾਲੀ, ਉਹ ਵੀ ਆਪਾਂ ਇਹਦੇ ਨਾਲ ਅਟੈਚ ਕਰ ਸਕਦੇ ਸਮਾਜ ਚੌਕ ਲਿਆ ਕੇ ਸਾਰੀ। ਕਿਹਨੂੰ ਕਹੋਗੇ? ਕਿਹਨੂੰ ਕਹੋਗੇ? ਕਿਹਨੂੰ ਕਹੋਗੇ?
ਜੋ ਵਾਅਦਾ ਕਰਕੇ ਜਾਂਦੇ ਆ, ਉਹ ਪੂਰਾ ਕਰਦੇ ਆ। ਸਾਡਾ ਆਮ ਆਦਮੀ ਦਾ ਇੱਕ ਨਿਸ਼ਚੈ ਹੈ ਕਿ ਜੋ ਗੱਲ ਕਰਦੇ ਆ, ਉਹ ਪੂਰੀ ਕਰਦੇ ਆ।
ਆ ਸ਼ੀਸ਼ ਪਿੰਡੀ, ਇਹ ਤਾਂ ਮੇਰੇ ਖਿਆਲ ਚੰਡੀਗੜ੍ਹ ਬੈਠਦਾ ਉਹ
ਔਰ ਅੱਜ ਇਹਨਾਂ ਨੇ ਬੜਾ ਹੀ ਵੱਡਾ ਪਰਿਵਾਰ ਜੋੜਿਆ, ਜੋ ਸੁਭਾਸ਼ ਗੋਗਨਾ ਜੀ ਆ, ਇਹਨਾਂ ਨਾਲ ਬਹੁਤ ਜਨਤਾ ਜੁੜੀ ਹੋਈ ਹੈ।
ਆ। ਬਈ ਇੱਕ ਦੋ ਦੇ ਚ ਬੁਲਾ ਲਓ ਜੀ ਉਹਨੂੰ। ਇਹਦੇ ਲਈ ਕਈ ਕਈ ਮਸਲੇ ਹੈਗੇ ਚੰਡੀਗੜ੍ਹ ਰੋਡ ਦੇ, ਇੱਕ ਦੋ ਚ ਰੱਖ ਲਓ ਉਹਨੂੰ, ਇਹਨੂੰ ਵਿਜ਼ਿਟ ਰਖਾ ਲਓ ਉਹਦਾ ਚ।
ਉਹ ਵੀ ਸਾਡੀ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ ਔਰ ਸਾਨੂੰ ਬੜੀ ਖੁਸ਼ੀ ਹੈ ਕਿ ਸੁਭਾਸ਼ ਵਰਮਾ ਜੀ ਸਾਡੇ ਨਾਲ ਜੁੜੇ, ਸਾਡਾ ਪਰਿਵਾਰ ਵਧਿਆ।
ਇੱਕ ਤਾਂ ਆਪਾਂ ਜਿਹੜਾ ਪਰਲੇ ਜਿਹੜਾ 39 ਸੈਕਟਰ, 32 ਸੈਕਟਰ ਦੋਨੇ ਪਾਸੇ।
Thank you ਜੀ।